ਸਤਿ ਸ਼੍ਰੀ ਅਕਾਲ ਜੀ, Law of Attraction ਤੇ ਮੈਨੀਫੈਸਟੇਸ਼ਨ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਤਾ ਨਹੀਂ ਕਿੰਨੀ ਤਰੀਕ ਹੈ, but I manifested some amount of money. ਇੱਕ ਠੀਕ ਠਾਕ ਅਮਾਉਂਟ ਮੈਨੀਫੈਸਟ ਕਰੀ ਏ। ਕੁਛ ਟਾਈਮ, ਕੁਝ ਦਿਨਾਂ ਤੋਂ ਮੈਂ ਮਨੀ ਐਫਰਮੇਸ਼ਨਸ ਯੂਜ਼ ਕਰ ਰਿਹਾ ਸੀ ਕਿ "I am money magnet." ਇਹ ਤੁਸੀਂ ਬੋਲ ਕੇ ਦੇਖੋ, "I am money magnet," ਕਿ ਮੈਂ ਮਨੀ ਮੈਗਨੇਟ ਹਾਂ ਜੋ ਅਟਰੈਕਟ ਕਰ ਰਿਹਾ ਮਨੀ, ਯਾਨੀ ਕਿ ਇੱਕ ਚੁੰਬਕ ਦੀ ਤਰ੍ਹਾਂ ਮੈਂ ਮਨੀ ਆਪਣੇ ਵੱਲ ਅਟਰੈਕਟ ਕਰ ਰਿਹਾ। ਕੋਈ ਵੀ ਚੀਜ਼, ਮਨੀ ਦੀ ਜਗ੍ਹਾ ਤੁਸੀਂ ਹੈਪੀਨੈਸ, ਹੈਲਥ, ਵੈਲਥ ਕੁਛ ਵੀ ਲਗਾ ਸਕਦੇ ਹੋ ਜੀ। ਤੇ ਮੈਂ ਕੁਛ ਦਿਨ ਹੀ ਕੀਤਾ ਹੈ ਤੇ ਐਂਡ ਸੁਬਾਹ ਮਾਰਨਿੰਗ ਸਬਕੌਂਸ਼ੀਅਸ ਮਾਈਂਡ ਐਕਟਿਵ ਹੁੰਦਾ ਹੈ, ਇਸ ਕਰਕੇ ਜਿਵੇਂ The Power of Your Subconscious Mind ਚੋਂ ਮੈਂ ਪੜ੍ਹਿਆ ਸੀ, and I just affirm the affirmation that ਕਿ I am money magnet, ਮੈਂ ਅਟਰੈਕਟ ਕਰ ਰਿਹਾ ਮਨੀ ਆਪਣੇ ਵੱਲ, ਬਹੁਤ ਸਾਰੀ ਪੈਸਾ ਮਲਟੀਪਲਾਈ ਹੋ ਕੇ ਮੇਰੇ ਕੋਲ ਵਾਪਸ ਆਉਂਦਾ ਹੈ। ਐਂਡ ਇਹ ਮਿਲੀ ਹੈ ਜੀ ਆਪਾਂ ਨੂੰ ਟਿਪ 500 ਕਸਟਮਰ ਵੱਲੋਂ, ਕੈਨੇਡਾ ਦੇ ਸਿਟੀਜ਼ਨ ਸੀ ਤੇ ਦੇ ਗਏ ਟਿਪ 500। ਐਂਡ ਉਦੋਂ ਕੁਝ ਦਿਨ ਪਹਿਲੇ 20 ਡਾਲਰ, ਹਾਂ, ਦਿੱਲੀ ਤੋਂ ਆ ਰਿਹਾ ਸੀ ਮੈਂ ਏਅਰਪੋਰਟ ਤੋਂ, ਤੇ ਉਹਦਾ 20 ਡਾਲਰ ਉਹਦਾ ਮਿਲੇ ਸੀਗੇ। ਤੇ ਅੱਜ ਮਾਰਨਿੰਗ ਲਿਟਰਲੀ ਮੈਂ ਅਫਰਮ ਕੀਤਾ ਸੀ ਮੈਂ ਕਿ I am money magnet, I am money magnet, I am attracting money in my life, ਹੈ ਨਾ? ਐਵੇਂ ਫੀਲਿੰਗ ਨਾਲ ਬੋਲਿਆ। ਮੈਨੀਫੈਸਟੇਸ਼ਨ ਤੇ Law of Attraction 'ਚ ਤੁਸੀਂ ਫੀਲਿੰਗਸ ਨਾਲ ਜੋ ਅਫਰਮੇਸ਼ਨ ਕਰੋਗੇ ਨਾ, ਉਹਦਾ ਮੈਨੀਫੈਸਟੇਸ਼ਨ ਬਹੁਤ ਤੇਜ਼ ਹੋਵੇਗੀ। ਐਂਡ ਸੁਬਹ ਸੁਬਹ ਹੀ ਮੈਂ ਕਿਤੇ ਇਨਵੈਸਟ ਕੀਤੇ ਸੀ ਪੈਸੇ, ਉਹਦਾ ਵੀ ਮੈਨੂੰ ਪ੍ਰੋਫਿਟ ਸੁਬਹ ਮਾਰਨਿੰਗ ਵੀ ਕਿਤੇ ਮਤਲਬ ਠੀਕ ਠਾਕ ਹੋ ਗਿਆ ਤੇ ਇਹ ਟਿਪ ਮਿਲੀ। And you know, idea is ਕਿ ਜਿਹੜਾ ਮੈਂ ਗੱਲ ਕਰਨਾ ਚਾਹੁੰਦਾ ਕਿ ਅਮਾਉਂਟ ਛੋਟੀ ਜਿਹੀ ਹੈ, ਬਟ ਹੈ ਨਾ, ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਹੀ ਵੱਡਾ ਇੱਕ ਕਨਸੈਪਟ, ਵੱਡੀ ਇੱਕ ਚੀਜ਼ ਬਣਦੀ ਹੈ, ਹੈ ਨਾ? ਸੋ ਮੇਰੀ ਬਕਟ ਲਿਸਟ 'ਚ ਹੋਰ ਚੀਜ਼ਾਂ ਕਾਫੀ ਨੇ, ਵਿਸ਼ ਲਿਸਟ, ਉਹ ਹੌਲੀ ਹੌਲੀ ਜਿਹੜੇ ਵੱਡੇ ਗੋਲ ਉਹ ਵੀ ਪੂਰੇ ਹੋ ਰਹੇ ਨੇ। ਛੋਟੀ ਛੋਟੀ ਚੀਜ਼ਾਂ 'ਚ ਵੀ ਬਰੀਕੀ ਨਾਲ ਤੁਹਾਨੂੰ ਜਿਹੜੇ ਕਨਸੈਪਟਸ ਨੇ, ਆਈਡੀਆਜ਼ ਨੇ Law of Attraction manifestation ਦੀਆਂ, ਉਹ ਤੁਹਾਨੂੰ ਅਜ਼ਮਾਉਣਾ ਪਏਗਾ, ਦੇਖਣਾ ਪਏਗਾ, and you will be amazed, ਹੈ ਨਾ? ਤੁਸੀਂ ਹੈਰਾਨ ਹੋ ਜਾਓਗੇ, ਇਹਦੇ ਰਿਜ਼ਲਟ ਬਹੁਤ ਹੀ ਵਧੀਆ ਮਿਲਦੇ ਨੇ। ਜੋ ਬੁੱਕਸ ਦੀ ਅੱਜ ਕੱਲ੍ਹ ਮੈਂ ਗੱਲ ਕਰ ਰਿਹਾ, The Power of Your Subconscious Mind, Think and Grow Rich, ਹੈ ਨਾ? ਇਹ ਪੈਸੇ ਦੇ ਕੁਝ ਰੂਲਸ ਹੁੰਦੇ ਨੇ, ਹੈ ਨਾ? ਤੇ ਸਾਈਕੋਲੋਜੀਕਲੀ ਵੀ ਤੇ ਪ੍ਰੈਕਟੀਕਲੀ। ਪ੍ਰੈਕਟੀਕਲੀ ਤਾਂ ਆਪਾਂ ਬਈ ਥੋੜ੍ਹਾ ਜਿਹਾ ਘੱਟ ਹੈ, ਬਟ ਸਾਈਕੋਲੋਜੀਕਲੀ, ਫਿਲੋਸਫੀਕਲ ਥੋੜ੍ਹੇ ਜ਼ਿਆਦਾ ਹੈ। ਸੋ ਆਪਾਂ ਜੀ ਮੈਨੀਫੈਸਟ ਕਰੀ ਜਾਂਦੇ ਹਾਂ ਚੀਜ਼ਾਂ ਆਪਦੀ ਜ਼ਿੰਦਗੀ 'ਚ ਛੋਟੀਆਂ ਛੋਟੀਆਂ, ਖੁਸ਼ ਹੈ ਜੀ, ਆਬਾਦ ਹੈ ਜੀ, ਬਸ ਬਰਬਾਦ ਨਾ ਹੋਈਏ। ਨਹੀਂ, ਮਤਲਬ ਬਰਬਾਦ ਇਸ ਤਰੀਕੇ ਨਾਲ ਹੋਈਏ ਕਿ ਸਾਰਿਆਂ ਨੂੰ ਖੁਸ਼ ਕਰ ਜਾਈਏ, ਆਬਾਦ ਕਰ ਜਾਈਏ। Thank you so much ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ, ਮਿਲਦੇ ਹਾਂ, ਮਿਲਦੇ ਹਾਂ।